ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਲਓ ਜੀ, ਪੰਜ ਵੱਜ ਗਏ। ਅੱਜ ਸਾਡਾ ਸੈਫੀ ਬਿਮਾਰ ਹੋਇਆ ਪਿਆ। ਆ ਗਏ, ਸੈਫੀ ਬਿਮਾਰ ਹੋਇਆ ਪਿਆ ਅੱਜ। ਇਹਦਾ ਹੀ ਖੜਾ ਉਹਦਾ।
ਹੈ
ਸੈਫੀ, ਆ ਜਾ ਅੰਦਰ।
ਅਹੀਂ ਖੜਾ ਦੇਖ ਲਾ, ਆ ਜਾ।
ਸੰਗਲੀ ਕਿੱਥੇ ਆ ਜੀ? ਉਹ ਵੀ ਆ। ਪਿੰਦਰ, ਆ ਜਾ। ਹਾਂ, ਆ ਗਿਆ ਜੀ। ਲੈ
ਮੰਜੇ ਤੇ ਬੰਨਾਂਗੇ।
ਕਿਹੜਾ ਡਾਕਟਰ ਆ?
ਬੰਦ ਜਗਜੀਤ ਨਾ ਆ ਕਿੱਲੇ ਦੀ ਬੰਨੇ ਜੀ ਕੁੜੀ ਬੰਦੀ
ਪਟਾ ਜਾ ਹੈਗਾ
ਆਈ ਖੜ ਜਾਂਦਾ ਤਾਂ।
ਚੱਲਦੀ ਰਹੀ ਆ ਪੰਜ ਮਿੰਟ।
ਉਹਦੇ ਮੰਜੇ ਤੇ ਧਰ ਦਾਂਗੇ।
ਹੈ।
ਇਹ ਤਾਂ ਕੇਰਾਂ ਜੇ ਕਰੂਗਾ ਫਿਰ ਤਾਂ ਇਹ ਖੜ ਜਾਂਦਾ, ਉਦੋਂ ਵੀ ਲਵਾ ਕੇ।
ਲਾ ਦੇ ਫਿਰ ਹੁਣ ਆ ਤਾਂ ਵੱਡਿਆ ਦਿਖਾਉਂਦਾ ਇਹ।
ਐ ਨਹੀਂ ਪਤਾ ਲੱਗਦਾ ਬਾਈ ਇਹ ਕੋਈ ਵੱਡਿਆ ਕਿ ਕਿਵੇਂ।
ਆਦੇ ਐ ਮਗਰੋਂ ਜਾਦੇ ਆਦੇ।
ਮਗਰੋਂ ਚਾਹੀਦਾ ਜਾਂ
ਇਹ ਹੱਥ ਨੇ ਜੇ ਬਾਗਿਆਂ ਨੇ ਆਇਆ ਬਸ ਲੈ ਕੇ। ਇਹਦੇ ਮੰਜੇ ਤੇ ਧਰ ਲਾ। ਬੰਨਾ ਬਹਿ ਜਾ ਤੇਰੇ ਟੀਕੇ ਲਵਾਈ।
ਮੈਂ ਆ ਕੇ ਖੜਿਆ ਸੀ, ਮੇਰੀ ਬਦਲੀ ਦੂਰ ਕਰਤੀ ਸੀ ਇਹਨਾਂ ਨੇ, ਕੰਮ ਪੱਕੇ ਕਰਤਾ ਨਾ।
ਅੱਛਾ ਕਰਤਾ, ਚਲੋ ਵਧੀਆ, ਵਧਾਈਆਂ ਫਿਰ ਤਾਂ।
ਮੈਂ ਤਾਂ ਹੀ ਤਾਂ ਕੰਮ ਕਰਨ ਲੱਗ ਗਿਆ। ਦੇਖੋ ਹੁਣ ਇਹ ਤੋਂ ਬਾਅਦ ਜੇ ਦੂਜਾ ਮੋਰਚਾ ਲੱਗਦਾ ਹੈ ਤਾਂ ਪੂਰਾ ਕਹਿਣਗੇ ਉਹਨਾਂ ਦੇਤਾ ਵੀ ਕੰਮ ਕਰ ਸਕਦੇ ਹੋ ਤੁਸੀਂ, ਕੰਟਰੈਕਟ ਤੇ ਨਹੀਂ ਹੁੰਦਾ।
ਠੀਕ ਆ। ਹਾਂ ਹਾਂ
ਸਟੇਸ਼ਨ ਸਮਾ ਤੇ ਕਹਿੰਦਾ ਮੈਂ ਉਰੇ ਆ ਗਿਆ, ਉਦੋਂ ਗੱਲ ਹੋਈ ਸੀ, ਮੈਂ ਨੰਬਰ ਲਿਆ ਸੀ, ਆਸੇ ਦਿੱਤੇ ਜਾਂਦੇ ਹੁਣ।
ਹਾਂ ਹਾਂ ਨਾਸਰ।
ਮੇਰਾ ਸਾਥ
ਅੱਛਾ
ਖਾਂਦਾ ਪੀਂਦਾ
ਖਾ ਪੀ ਤਾਂ ਲੈਂਦਾ ਹੀ, ਖਾਂਦਾ ਤਾਂ ਹੈਗਾ।
ਖਾਂਦਾ ਪੀਂਦਾ, ਖਾ ਤਾਂ ਲੈਂਦਾ।
ਇਹਨੂੰ ਇਹਦੇ ਉਹ ਕਰਨਾ ਇਹ ਬੰਦਾ ਜੀ ਉਹ ਕਰੂਗਾ।
ਬੈਠ ਓਏ ਥੱਲੇ।
ਐ ਐ ਨਹੀਂ, ਇਹ ਚ ਪਾ ਸੰਗਲੀ
ਨਾ ਸੰਗਲੀ ਆਏ ਨਹੀਂ ਜਾਂਦਾ। ਬਹਿ ਜਾ ਬਹਿ ਜਾ
ਨਾ, ਐਵੇਂ ਲੱਗਦਾ
ਇਹ ਬਹੁਤ ਚਿੜੇ ਹੁੰਦੇ ਨੇ ਕਿ
ਬਹਿ ਜਾ ਬਹਿ ਜਾ।
ਰੌਲਾ ਬਹੁਤ ਪਾਉਂਦਾ ਇਹ।
ਆ ਲੈ ਬੈਠਦਾ ਨਹੀਂ, ਬਹਿ ਜਾ।
ਐ ਨਹੀਂ ਬਹਿੰਦਾ ਇਹ,
ਕੰਮੀ ਜਾਂਦਾ
ਡਰਦਾ ਹੁਣ।
ਪਤਾ ਇਹਨੂੰ ਟੀਕਾ ਲਵਾ। ਠੀਕ ਆ, ਬਹਿ ਜਾ ਤੇ
ਪਹਿਲਾਂ ਕਿਹਨੇ ਲਵਾਇਆ ਸੀ? ਉਹ ਸੀਗਾ ਸੱਤੀ ਦੇ ਤਾਏ ਦਾ ਮੁੰਡਾ ਹੁੰਦਾ, ਪਤਾ ਨਹੀਂ ਕਿਵੇਂ ਜੇ ਲਵਾਤਾ, ਸਾਨੂੰ ਤਾਂ ਆਪ ਡਰ ਲੱਗਿਆ ਵਾ।
ਕਿਹੜਾ ਜੀ
ਬਹਿ ਜਾ ਬਹਿ ਜਾ।
ਮੁੰਡਾ ਆਇਆ ਸੀ ਪਿੰਡੋਂ ਇੱਕ ਡਾਕਟਰ, ਪਤਾ ਨਹੀਂ ਕਿਹੜਾ ਆਇਆ ਸੀ, ਉਹਦਾ ਵਿਆਹ ਕਹਿੰਦਾ, ਮੈਂ ਤਾਂ ਆਪ ਭੁੱਲ ਗਿਆ।
ਇਹ ਬਹਿ ਜਾ ਬਹਿ ਜਾ ਬਹਿ ਜਾ।
ਐ ਨਹੀਂ ਬਹਿੰਦਾ ਇਹ ਤਾਂ,
ਓ ਬਹਿ ਜਾ।
ਬਹਿ ਗਿਆ।
ਇਹਦਾ ਮੂੰਹ ਉਹ ਕਰਨਾ ਪਊਗਾ। ਦੰਦ ਦੰਦ ਨਾ ਮਾਰੀ।
ਹੋਰ ਲਿਆ ਚੁੰਨੀ ਜੀ। ਹਾਂ ਬੱਦਰੀ ਜੀ ਹੈ ਨਹੀਂ ਤੇ ਲਵੇ
ਬੱਦਲ ਨਹੀਂ
ਤਾਂ ਇਹ ਤਾਂ ਤੇਰੇ ਵੀ ਲਵਾਈ ਹੈ, ਸਕੂਲ ਜਾਣ ਵੇਲੇ ਰੋਣੀ ਹੁੰਦੀ ਹੈ।
ਉਹਦਾ ਬੁੱਢਾ ਹੋ ਗਿਆ।
ਪੈਰ ਨੰਗੇ ਨੇ, ਚੱਪਲਾਂ ਕਿੱਥੇ ਨੇ? ਬਸ
ਸਾਹ ਨਾ ਘੁੱਟ ਦੋ ਕਿਤੇ।
ਨੱਕ ਨਾ ਬੰਦ ਕਰ।
ਘੇਰਾ ਮਾੜਾ ਜਿਹਾ ਚੀਕੂ ਜੇ।
ਟੀਕੇ ਲਾਏ ਨਾ, ਕੱਲ ਨੂੰ ਗੋਲੀਆਂ ਲਿਆਈ ਬੰਦਿਆਂ ਵਾਲੇ ਤੋਂ ਲਿਆਈ ਚਾਹੇ।
ਠੀਕ ਆ, ਦੇਖ ਕੇ ਦੇ ਦੀ ਕਿਹੜੀਆਂ ਨੇ।
ਗੋਲੀਆਂ ਹੀ ਲਊਗਾ ਕਿਵੇਂ ਭਾਈ?
ਐਂ ਦੇ ਦਿਆ ਕਰਾਂ ਦੁੱਧ ਦਾ ਜੀ ਪਾ ਕੇ।
ਮਿੱਠੇ ਚ ਪਾ ਕੇ ਦੇ ਦਿਆ ਕਰੀਓ।
ਹਾਂ, ਚਾਹ ਪੀਂਦਾਗਾ।
ਮਿੱਠਾ ਬਥੇਰਾ ਮਿਲਾ, ਚਾਹ ਕੀ ਮਿੱਠਾ ਲੱਡੂ ਦੇਖੀ, ਫਿਰ ਦੱਬ ਕੇ ਫੜ ਕੇ ਰੱਖ।
ਉਹ ਮੈਂ ਕਹਿੰਦਾ ਜੀ ਇਹਨੂੰ ਪਤਾ ਹੀ ਨਹੀਂ ਲੱਗਣਾ ਬਸ ਬਹੁਤ
ਬਸ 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 ਬਸ, ਖੜ ਜਾ ਫਿਰ।
ਤੇਜ਼ ਆ ਓਏ।
ਗਿਆ ਵੀ ਚੀਜ਼ ਸੂਈ ਜਿਹਦੇ ਦੀ।
ਹਟ ਜਾ, ਇਹਨੂੰ ਤਾਂ ਪਤਾ ਲਵਾਤਾ ਹੂੰ, ਦੱਬ ਲੈਂਦਾ ਉਹਦੀ।
ਮੂੰਹ ਉਹ ਕਰ, ਮੂੰਹ ਤਾਂ ਬੰਨਿਆ ਨਹੀਂ।
ਬਸ ਬਸ
ਵੜ ਖੜ, ਮੈਂ ਤਾਂ ਦੰਦ ਮਾਰਦਾ।
ਛੱਡ ਦੇ, ਇਹਦਾ ਮੂੰਹ ਬੰਨ।
ਖੜ ਸੈਬੀ, ਐ ਨਹੀਂ ਉਹ ਉੱਥੇ ਜਿਵੇਂ ਮੈਂ ਬੈਠਿਆ ਤੂੰ ਆਪ ਉਹ ਫੜ ਇਹਨੂੰ।
ਤਾਂ ਪਤਾ ਲਵਾਤਾ ਨੀ ਤੇਰਾ ਪੈ ਗਿਆ ਸੀ।
ਐ ਨਹੀਂ, ਫੜ ਫੜ।
ਚੀਕੂ ਗਈ ਹੈ। ਕੱਸ ਲੈ ਹੁਣ ਤਾਂ ਕੁਛ ਨਹੀਂ, ਕੱਸ ਮਾਰ ਕੇ ਫੜ ਕੇ ਰੱਖ।
ਨਹੀਂ ਕਸੂ। ਬਸ ਆਇਆ।
ਆ ਤਾਂ ਪੋਲਾ ਜਾਵੇ ਹੁਣ ਕੱਢ ਦੂੰ।
ਫਿਰ ਮੈਂ ਆਪਣੇ ਤਰੀਕੇ ਨਾਲ ਕਸਾਉਂਗਾ, ਜੇ ਐ ਨਾ ਨਾ ਕੱਸਿਆ ਹੈ ਜਿਵੇਂ ਮੈਂ ਕਹੂੰਗਾ ਮੈਂ ਬਣ ਜਾਊ, ਠੀਕ ਹੈ?
ਓਏ ਖੜ
ਉਹ ਤੁਸੀਂ ਆਪਣੇ ਤੇ ਆ।
ਮੈਂ ਤਾਂ
ਜਾ, ਬਹਿ ਜਾ ਹੁਣ, ਬਹਿ ਜਾ। ਬਸ, ਖੜ ਖੜ ਜਾ,
ਫੜ ਲੈ ਫੜ ਲੈ ਫੜ ਲੈ ਫੜ ਲੈ।
ਖੜ ਖੜ।
ਯਾਰ ਤੂੰ ਨਾ ਕੁਝ ਨਹੀਂ ਕਹਿੰਦਾ, ਪਹਿਲਾਂ ਤੈਨੂੰ ਹੀ ਕੱਢ ਇਹਦੇ ਮਗਰ ਕਰ
ਆ ਜਾ ਹੁਣ, ਆ ਜਾ।
ਆ ਚੁੰਨੀ ਤੇਰੀ ਫੇਰ ਵੀ ਮਗਰ ਕਰ ਲੈ, ਮਗਰ ਕਰ ਲੈ।
ਆਹ ਇਹਦੇ ਗਰਦਨ ਗਰਦਨ ਗਰਦਨ।
ਲੈ ਚੱਲ, ਖੜ ਹੁਣ, ਖੜ ਖੜ।
ਚੱਲ ਫੜ ਲੈ ਫੜ ਲੈ, ਛੱਡੇ ਨਾ ਛੱਡੇ ਨਾ ਛੱਡੇ ਨਾ।
ਖੜਾ ਗਿਆ ਉਹ।
ਚੱਲ
ਘੰਟਾ ਨੂੰ ਛੱਡ ਦਿੰਦੇ ਸੀ ਉਹਦੀ।
ਚੱਲ ਬਸ।
ਇੱਕ ਹੋਰ ਲੱਗੂ ਹੈ।
ਹਾਂ ਮੰਗਲ
ਉਧਰ ਫੋਨ ਗਿਆ ਇੰਨਾ ਤੱਤਾ ਕਾਲਾ ਕੌਣ ਆ ਰਿਹਾ ਹੈ?
ਦੱਸੋ।
ਅੱਜ ਤਾਂ ਸੈਫੀ ਨਾਲ ਬੜੀ ਬੁਰੀ ਮਿਲੀ।
ਆ ਗਿਆ, ਪੰਦਰਾਂ ਮਿੰਟਾਂ ਚ ਆ ਗਿਆ। ਲੱਤਾਂ ਫੜ,
ਉਧਰ ਵੱਡੂ।
ਹਟ ਜਾ ਹਟ ਜਾ ਤੂੰ, ਆ ਸੰਗਲ ਨਾ ਢਿੱਲਾ ਸਾਡੇ ਤਾਂ।
ਲੱਤ ਦੀ ਬਹਿ ਜਾ, ਬਹਿ ਜਾ, ਤੇ ਚਲਾ ਬੈਠ ਬੈਠ, ਬਹਿ ਜਾ ਮਤ।
ਲੱਤਾਂ ਫੜ ਕੇ ਖਿੱਚ ਲੈ ਪਿੱਛੇ, ਪਿੱਛੇ ਹੋ ਜਾ। ਹੋ ਗਿਆ।
ਚੱਲ ਚੱਲ, ਬਹਿ ਜਾ, ਬਹਿ ਬਹਿ ਜਾ,
ਤੂੰ ਹੱਥ ਪਰਾਂ ਕਰ ਲੈ ਉਹਦਾ।
ਉਹ ਤੂੰ ਖੜਤਾ ਸਹੀ
ਬਹਿ ਜਾ। ਦਾ ਦੇ ਤੇ ਫੜ ਕੇ ਰੱਖੂ।
ਜਿੱਦਣ ਇਹਦੀ ਕੀ ਮਜਾਲ ਹੈ,
ਖੜ ਸੈਬੀ,
ਇਹਦੀ ਕੀ ਮਜਾਲ ਕਦੇ ਸੈਫੀ ਤੂੰ ਵੀ ਨਹੀਂ ਛੱਡੀ ਹੁਣ।
ਜੀਭ ਆ ਗਈ ਦੰਦਾਂ 'ਚ।
ਆ ਹੁਣ ਨਿਕਲ ਕੇ ਦਿਖਾ ਬਸ ਹੋ ਗਿਆ।
ਚੱਲ
ਚੱਲ ਵਰਤ ਵਰਤਾ ਤਾਂ ਹੈ ਨਹੀਂ।
ਲਓ ਜੀ, ਸੈਫੀ ਆਪਣਾ ਰਾਤ ਪਤਾ ਨਹੀਂ ਕੁੱਤਿਆਂ ਨੇ ਵੱਢ ਲਿਆ। ਸਾਰੀ ਰਾਤ ਮੈਂ ਕਦੇ ਉਹਨੂੰ ਚੱਕ ਕੇ, ਜਦੋਂ ਉਹ ਚੀਕਦਾ ਫਿਰ ਮੈਂ ਖੜਾ ਕਰ ਦਿੰਦੀ, ਬਟ ਗੋਦੀ ਚੱਕ ਕੇ ਬਿਠਾਉਣਾ ਪੈਂਦਾ ਤੀ, ਪਾਉਣਾ ਵੀ ਆਪੀ ਹੱਥ ਲਾ ਕੇ ਪੈਂਦਾ ਤੀ। ਖੁੱਲੇ ਨਹੀਂ,
ਦੋ ਖੁੱਲੇ ਨਹੀਂ ਉਹਦੇ ਲਵੇ ਹਜੇ ਕੰਮ ਹੁਣ ਹੌਲੀ ਹੌਲੀ ਚਲਾਊਗਾ ਨਾ।
ਖੁੱਲੇ ਹੈ ਹੀ ਨਹੀਂ ਤੀ ਹੋਰ।
ਨਵਾਂ ਕੰਮ ਤਾਂ ਹੀ ਹੈ ਨਾ। ਕਿਆ ਦਾ।
ਬਸ ਲੈ ਕੱਜ ਗਾਜਰਾਂ ਨਾਲ ਪੰਗਾ ਲੈ ਲਿਆ।
ਹੈ।
ਇੱਕ ਅੱਜ ਸਬਜ਼ੀ ਗਾਜਰਾਂ ਨਾਲ ਪੰਗਾ ਲੈ ਲਿਆ। ਕੁੜੇ, ਟੋਪੀ ਸਿਰ ਤੇ ਲੈ ਲੈ।
ਵਧੀਆ ਨਾ ਗਾਜਰਾਂ ਆਪਾਂ ਪਹਿਲੀ ਵਾਰ ਬਣਾ ਰਹੇ ਸੀ।
ਪਹਿਲੀ ਵਾਰ ਤਾਂ ਬਣਾ ਰਹੇ ਆ, ਇਹਨੂੰ ਚੀਰ ਚ ਰਹੀ ਆ।
ਮੈਂ ਚੱਕ ਲਾਂ ਤੋਂ ਪਾ ਦੇਣਾ ਕਰਾਂ।
ਕੀ ਚੱਕਾਂ ਮੈਂ?
ਚੱਕ ਲਿਆ ਥੋੜਾ ਸਮਾਨ।
ਉਹ ਚੱਕ ਲਿਆ, ਉਹ ਪੀੜੀ ਰਹਿ ਗਈ ਉੱਥੇ।
ਬਸ ਦਵਾਈ ਪਾ ਦਵਾਂਗੇ ਕੰਟੇ ਕਣਾ
ਪੀਤੀ ਗਾਜਰਾਂ ਤਾਂ ਸਿੱਲ ਗਈ, ਹੁਣ ਤੜਕੇ ਪਾ ਲਈ।
ਕਰਕੇ ਪਾਣੀ ਖਾ ਲੈਂਦੀ।
ਹੁਣ ਤਾਂ ਉਹ ਹੋਈ ਪਿਆ, ਠੰਡ ਹੋਈ ਪਈ ਆ। ਪਤਾ ਨਹੀਂ ਇਹ ਕੁੱਤਿਆਂ ਨੇ ਵੱਢ ਲਿਆ ਸੈਫੀ। ਸਾਰੀ ਰਾਤ ਬਲਾਈ ਔਖੀ ਕੱਢੀ, ਤੜਕੇ ਫੇਰ ਵਿਚਾਰਾ ਆਈਂ ਪਿਆ ਰਿਹਾ। ਕੀ ਖਾਣਾ ਕੁੜੇ? ਤੇ ਸਾਂ ਦਿਨੇ ਕਹਿੰਦੇ ਠੀਕ ਹੋ ਜਾਊਗਾ, ਉਹ ਹੋਇਆ ਨਹੀਂ। ਕੀ ਖਾਣਾ? ਸੇਬ ਖਾਣਾ? ਮੁੱਕ ਮੂੰਗਫਲੀਆਂ ਨਹੀਂ, ਸੇਬ ਖਾਣਾ? ਤੋ ਲਿਫਾਫੇ ਚੋਂ ਕੱਢ, ਚੀਰ ਲੈ। ਆਹ ਲਿਫਾਫੇ ਦੀ ਮੈਂ ਕੱਸ ਕੇ ਗੰਢਾਂ ਦੇ ਦਿੱਤੀਆਂ ਦੀਆਂ। ਬਿਸਕੁਟ ਖਾਣੇ ਨੇ? ਬਿਸਕੁਟ ਤਾਂ ਇੱਧਰ ਪਏ ਨੇ। ਹਾਂ, ਫੀਡ। ਹਾਂ, ਇਹ ਤਾਂ ਸੁੱਕਾ ਹੀ ਪਾ ਦੋ। ਲੈ ਚੋਂ ਕੱਢ ਲੈ ਬਿਸਕੁਟ, ਉੱਥੇ ਧਰ ਦੇ। ਹੁਣ ਇਹਦੇ ਆਪਾਂ ਟੀਕੇ ਲਵਾਏ ਨੇ, ਵਿਚਾਰਾ ਠੰਡ ਹੈ, ਹੱਡ ਆਕੜੇ ਰਹਿੰਦੇ ਨੇ। ਤੇ ਸਰਦਾਰ ਜੀ ਕਰਦੇ ਨੇ ਟੋਕਾ। ਮੈਂ ਗਾਜਰਾਂ ਦੀ ਸਬਜ਼ੀ ਬਣਾਉਣੀ ਆ ਅੱਜ। ਅੱਜ ਗਾਜਰਾਂ ਨਾਲ ਪੰਗਾ ਲੈ ਲਿਆ। ਹਜੇ ਮੇਰੀ ਆਰ ਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਨ ਵਾਲੀ ਪਈ ਹੈ। ਮੂੰਗਫਲੀ ਲੈ ਤਾਂ ਆਏ, ਖਾਣ ਦਾ ਟਾਈਮ ਲੱਗੂ ਪਤਾ ਇੰਨਾ। ਕੀ ਬੂਰੀ ਝੋਟੀ ਦੀਆਂ ਲੱਤਾਂ ਤਾਂ ਜੁੜੀਆਂ ਰਹਿੰਦੀਆਂ ਨੇ। ਕਹਿ ਬਈ ਇਹਨੂੰ ਕੀ ਕਰਾਂਗੇ?
ਮੈਂ ਪਰਾਂ ਕਰਕੇ
ਜੂਨਾਂ ਦੀਆਂ ਗੋਲੀਆਂ ਲਿਆ ਕੇ ਪਾ ਦਿਓ। ਖੁੱਲੇ ਨਹੀਂ,
ਲੋਕ ਖੁੱਲੇ ਨਹੀਂ ਦੇ ਲਵੇ ਹਜੇ ਕੰਮ ਹੁਣ ਹੌਲੀ ਹੌਲੀ ਚਲਾਊਗਾ
ਖੁੱਲੇ ਹੈ ਹੀ ਨਹੀਂ ਤੀ ਹੋਰ।
ਨਵਾਂ ਕੰਮ ਤਾਂ ਹੀ ਹੈ ਚਾਹੀਦਾ ਵੀ।
ਬਸ। ਲੈ ਕੱਜ ਗਾਜਰਾਂ ਨਾਲ ਪੰਗਾ ਲੈ ਲਿਆ।
ਹੈ।
ਇੱਕ ਅੱਜ ਸਬਜ਼ੀ ਗਾਜਰਾਂ ਨਾਲ ਪੰਗਾ ਲੈ ਲਿਆ। ਕੁੜੇ, ਟੋਪੀ ਸਿਰ ਤੇ ਲੈ ਲੈ।
ਵਧੀਆ ਨਾ ਗਾਜਰਾਂ ਆਪਾਂ ਪਹਿਲੀ ਵਾਰ ਬਣਾ ਰਹੇ ਸੀ।
ਪਹਿਲੀ ਵਾਰ ਤਾਂ ਬਣਾ ਰਹੇ ਆ, ਇਹਨੂੰ ਚੀਰ ਚ ਰਹੀ ਆ।
ਮੈਂ ਚੱਕ ਲਾਂ ਤੋਂ ਪਾ ਦੇਣਾ ਕਰਾਂ।
ਕੀ ਚੱਕਾਂ ਮੈਂ?
ਚੱਕ ਲਿਆ ਥੋੜਾ ਸਮਾਨ।
ਉਹ ਚੱਕ ਲਿਆ, ਉਹ ਪੀੜੀ ਰਹਿ ਗਈ ਉੱਥੇ।
ਬਸ ਦਵਾਈ ਪਾ ਦਵਾਂਗੇ ਕੰਟੇ ਕਣਾ
ਪੀਤੀ ਗਾਜਰਾਂ ਤਾਂ ਸਿੱਲ ਗਈ, ਹੁਣ ਤੜਕੇ ਪਾ ਲਈ।
ਕਰਕੇ ਪਾਣੀ ਖਾ ਲੈਂਦੀ।
ਹੁਣ ਤਾਂ ਉਹ ਹੋਈ ਪਿਆ, ਠੰਡ ਹੋਈ ਪਈ ਆ। ਪਤਾ ਨਹੀਂ ਇਹ ਕੁੱਤਿਆਂ ਨੇ ਵੱਢ ਲਿਆ ਸੈਫੀ। ਸਾਰੀ ਰਾਤ ਬਲਾਈ ਔਖੀ ਕੱਢੀ, ਤੜਕੇ ਫੇਰ ਵਿਚਾਰਾ ਆਈਂ ਪਿਆ ਰਿਹਾ। ਕੀ ਖਾਣਾ ਕੁੜੇ? ਤੇ ਸਾਂ ਦਿਨੇ ਕਹਿੰਦੇ ਠੀਕ ਹੋ ਜਾਊਗਾ, ਉਹ ਹੋਇਆ ਨਹੀਂ। ਕੀ ਖਾਣਾ? ਸੇਬ ਖਾਣਾ? ਮੁੱਕ ਮੂੰਗਫਲੀਆਂ ਨਹੀਂ, ਸੇਬ ਖਾਣਾ? ਤੋ ਲਿਫਾਫੇ ਚੋਂ ਕੱਢ, ਚੀਰ ਲੈ। ਆਹ ਲਿਫਾਫੇ ਦੀ ਮੈਂ ਕੱਸ ਕੇ ਗੰਢਾਂ ਦੇ ਦਿੱਤੀਆਂ ਦੀਆਂ।
ਬਿਸਕੁਟ ਖਾਣੇ ਨੇ? ਬਿਸਕੁਟ ਤਾਂ ਇੱਧਰ ਪਏ ਨੇ। ਹਾਂ, ਫੀਡ। ਹਾਂ, ਇਹ ਤਾਂ ਸੁੱਕਾ ਹੀ ਪਾ ਦੋ। ਲੈ ਚੋਂ ਕੱਢ ਲੈ ਬਿਸਕੁਟ, ਉੱਥੇ ਧਰ ਦੇ। ਹੁਣ ਇਹਦੇ ਆਪਾਂ ਟੀਕੇ ਲਵਾਏ ਨੇ, ਵਿਚਾਰਾ ਠੰਡ ਹੈ, ਹੱਡ ਆਕੜੇ ਰਹਿੰਦੇ ਨੇ। ਤੇ ਸਰਦਾਰ ਜੀ ਕਰਦੇ ਨੇ ਟੋਕਾ। ਮੈਂ ਗਾਜਰਾਂ ਦੀ ਸਬਜ਼ੀ ਬਣਾਉਣੀ ਅੱਜ। ਅੱਜ ਗਾਜਰਾਂ ਨਾਲ ਪੰਗਾ ਲੈ ਲਿਆ। ਅੱਜ ਮੇਰੀ ਆਰ ਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਨ ਵਾਲੀ ਪਈ ਹੈ। ਮੂੰਗਫਲੀ ਲੈ ਤਾਂ ਆਏ, ਖਾਣ ਦਾ ਟਾਈਮ ਲੱਗੂ ਪਤਾ ਇੰਨਾ। ਕੀ ਬੂਰੀ ਝੋਟੀ ਦੀਆਂ ਲੱਤਾਂ ਤਾਂ ਜੁੜੀਆਂ ਰਹਿੰਦੀਆਂ ਨੇ। ਕਹਿ ਬਈ ਇਹਨੂੰ ਕੀ ਕਰਾਂਗੇ? ਲਓ ਜੀ, ਟੀਕਾ ਲੱਗ ਗਿਆ, ਸਬਜ਼ੀ ਮੈਂ ਚੀਰਤੀ। ਇਹ ਨਾ ਡਾਕਟਰ ਮੱਝਾਂ ਦਾ ਵੀ ਡਾਕਟਰ ਹੈ, ਇਹ ਕੁੱਤਿਆਂ ਦਾ ਵੀ ਡਾਕਟਰ ਹੈ। ਸੁਨਾਮ ਤੋਂ ਨਹੀਂ ਗੁਰਜੀਤ ਡਾਕਟਰ, ਕਈ ਤਾਂ ਸੁਨਾਮ ਵਾਲੇ ਜਾਣਦੇ ਹੋਣੇ ਨੇੜੇ ਵਾਲੇ। ਸਾਡੇ ਸ਼ੁਰੂ 'ਚ ਪਹਿਲਾਂ ਤਾਂ ਇਹੀ ਆਉਂਦੇ ਹੁੰਦੇ ਤੇ ਇੱਕ ਤਾਂ ਇਹਨਾਂ ਦੀ ਇੰਨੀ ਕਰਾਮਦਾਰੀ ਹੈ ਵੀ ਜੇ ਆਪਾਂ ਇੱਕ ਫੋਨ ਕਰਤਾ, ਜੇ ਪੰਦਰਾਂ ਮਿੰਟ ਕਹਤੇ ਤਾਂ ਪੰਦਰਾਂ ਮਿੰਟਾਂ 'ਚ ਹੀ ਆ ਜਾਂਦੇ ਨੇ। ਇਹ ਨਹੀਂ ਹੈ ਨਾ ਵੀ ਵਾਰ-ਵਾਰ ਫੋਨ ਕਰਨਾ ਪੈਣਾ। ਉਸ ਤੋਂ ਬਾਅਦ ਇਹਨਾਂ ਨੇ ਕੰਮ ਬੰਦ ਕਰਕੇ ਇਹ ਬਾਹਰ ਚਲੇ ਗਏ ਤਿੰਨ ਚਾਰ ਸਾਲ। ਸਾਨੂੰ ਇੰਨਾ ਔਖਾ ਹੋ ਗਿਆ, ਕੋਈ ਟਾਈਮ ਨਾ ਟਾਈਮ ਦੇ ਡਾਕਟਰ ਨਾ ਆਇਆ ਕਰੇ। ਅਤੇ ਬਸ ਸਵੇਰ ਤੋਂ ਫੋਨ ਕਰਦੇ ਤਾਂ ਸ਼ਾਮ ਤੱਕ ਆ ਗਏ ਜੀ, ਆ ਗਏ ਜੀ ਹੋਈ ਜਾਂਦੀ। ਅਤੇ ਹੁਣ ਫਿਰ ਇੱਕ ਬਕਸੀਵਾਲ ਤੋਂ ਆਉਣ ਲੱਗ ਗਏ ਅਤੇ ਚਲੋ ਠੀਕ, ਉਹ ਵੀ ਠੀਕ ਤੀ, ਬਸ ਟਾਈਮ ਪਾਸ ਜਿਹਾ ਹੋ ਗਿਆ। ਵੀ ਬਹੁਤ ਔਖਾ ਸੀਗਾ। ਇਹਨਾਂ ਸਾਡੇ ਮੱਝਾਂ ਨੂੰ ਵੀ ਦਵਾਈ ਇਹਨਾਂ ਦੀ ਇੱਕ ਵਾਰ ਬਸ ਇਹ ਇੱਕ ਟੀਕਾ ਚਾਹੇ ਦੋ ਲਾ ਜਾਣ, ਚਾਹੇ ਗੋਲੀਆਂ ਦੇ ਜਾਂਦੇ ਤੇ ਲੱਗਦੀ ਹੈ ਦਵਾਈ। ਬਹੁਤ ਵਧੀਆ ਡਾਕਟਰ ਨੇ, ਵੈਸੇ ਸਲਾਹ ਨਹੀਂ ਮਾੜੀ ਦਿੰਦੇ। ਮੈਨੂੰ ਤਾਂ ਇੰਨਾ ਜ਼ਿਆਦਾ ਜਦੋਂ ਇਹ ਮੈਨੂੰ ਸੁਨਾਮ ਮਿਲੇ, ਕਿਉਂ ਸਾਡੇ ਤਾਂ ਸ਼ੁਰੂ ਤੋਂ ਹੀ ਆਉਂਦੇ ਨੇ, ਹੁਣ ਜਾਣ ਪਛਾਣ ਹੈ। ਕਹਿੰਦੇ ਜੀ, ਮੈਂ ਕਿਹਾ ਵੀ ਤੁਸੀਂ ਕੰਮ ਸ਼ੁਰੂ ਕਰ ਲਓ ਨਵਾਂ ਆਪਦਾ। ਹਾਂ, ਫਰਿੱਜ 'ਤੇ ਪਈਆਂ ਨੇ। ਅਤੇ ਕਹਿੰਦੇ ਵੀ ਕਰਾਂਗੇ ਅਸੀਂ। ਇਹਨਾਂ ਨੇ ਪਰਸੋਂ ਚੌਥੇ ਸਾਨੂੰ ਫੋਨ ਕੀਤਾ ਸੀ ਵੀ ਅਸੀਂ ਕੰਮ ਸ਼ੁਰੂ ਕਰ ਲਿਆ। ਮੈਂ ਕਿਹਾ ਵੀ ਹੁਣ ਸੈਫੀ ਦੇ ਪਹਿਲਾਂ ਗੁਰਜੀਤ ਨੂੰ ਹੀ ਸੱਦੋ, ਉਹੀ ਟੀਕਾ ਲਾ ਕੇ ਜਾਊਗਾ। ਇਹ ਵੱਢ ਲਿਆ ਪਤਾ ਨਹੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ। ਉਹ ਡਾਕਟਰ ਕਹਿੰਦੇ ਵੀ ਵੱਢਿਆ ਹੈ ਲੱਤਾਂ ਤੋਂ, ਪਿਛਲੀਆਂ ਲੱਤਾਂ ਤੋਂ ਨਹੀਂ ਇਹ ਹੱਥ ਲਵਾਉਂਦਾ ਸੀ। ਮਸਾਂ ਉਹ ਕਰ ਟਾਈਮ ਟਪਾਇਆ ਤਾਂ ਰਾਤ ਨੂੰ ਜਿਹਨੇ ਬਸ ਕੇਰਾਂ ਧੁੱਪੇ ਮੈਂ ਪਾ ਤਾ, ਉੱਥੇ ਹੀ ਪਿਆ ਰਿਹਾ ਥੋੜ੍ਹਾ ਜਿਹਾ ਚਿਰ ਹੀ ਉੱਠਿਆ ਤੀ ਬਸ। ਜਿੱਥੇ ਜੇ ਖੜ੍ਹ ਜਾਂਦਾ ਤਾਂ ਹੀ ਖੜ੍ਹਾ ਰਹਿੰਦਾ ਘੰਟਾ ਘੰਟਾ। ਅਤੇ ਬਾਕੀ ਚਲੋ ਹੁਣ ਸਾਨੂੰ ਬਹੁਤ ਹੋ ਗਿਆ ਵੀ ਇਹ ਡਾਕਟਰ ਆ ਗਏ ਥੋੜ੍ਹਾ ਜਿਹਾ ਹੈ ਨਾ। ਜਦੋਂ ਟਾਈਮ 'ਤੇ ਨਾ ਦਵਾਈ ਪਸ਼ੂ ਨੂੰ ਮਿਲੇ ਫਿਰ ਔਖਾ ਹੋ ਜਾਂਦਾ। ਅਤੇ ਅੱਜ ਵੀ ਇਹ ਵਧੀਆ ਰਾਏ ਦੇ ਕੇ ਗਏ ਨੇ ਸਾਡੀ। ਇਹਨਾਂ ਦੇ ਗਏ ਬਾਅਦ ਇੱਕ ਕੱਟੀ ਸੀਗੀ, ਕਿਉਂ ਜੇ ਤਾਂ ਡਾਕਟਰ ਆਉਂਦੇ ਰਹਿੰਦੇ ਤਾਂ ਇਹ ਤਾਂ ਦੱਸ ਦਿੰਦੇ ਨੇ ਵੀ ਤੁਸੀਂ ਇਹਨੂੰ ਆਹ ਚੀਜ਼ ਪਾਓ। ਉਹ ਜਿਹੜੀ ਹੁਣ ਮੱਝ ਸੂਣ ਵਾਲੀ ਉਹਦਾ ਕੱਦ ਮਧਰਾ ਰਹਿ ਗਿਆ। ਅੱਜ ਵੀ ਦਵਾਈ ਦੱਸ ਕੇ ਗਏ ਨੇ ਦੂਜੀ ਕੱਟੀ ਨੂੰ, ਕਹਿੰਦੇ ਇਹਨੂੰ ਦਵਾਈ ਪਾ ਦਿਓ ਫਿਰ ਫਿਰ ਇਹਦਾ ਨਾ ਕੱਦ ਮਧਰਾ ਰੱਖ ਲਿਓ ਕਿਤੇ ਤੁਸੀਂ। ਬਹੁਤ ਵਧੀਆ ਨੇ ਖਰ। ਚੱਲ ਮੈਨੂੰ ਤਾਂ ਅਸੀਂ ਤਾਂ ਮੈਂ ਚਾਹੇ ਮੈਂ ਵੀ ਫੋਨ ਕਰਦਾ ਤਾਂ ਵੀ ਇਹ ਆ ਕੇ ਦਵਾਈ ਦੇ ਜਾਂਦੇ ਨੇ। ਅੱਜ ਤਾਂ ਚਲੋ ਸਰਦਾਰ ਜੀ ਘਰੇ ਸੀਗੇ, ਨਹੀਂ ਮੈਂ ਤੇ ਮੈਂ ਇਕੱਲੀ ਹੋਵਾਂ, ਮੈਂ ਵੀ ਰੱਸਾ ਪਾ ਕੇ ਆਈ, ਇਹ ਨਾਲ ਵਧੀਆ ਆਪੇ ਇੰਜੈਕਸ਼ਨ, ਟੀਕਾ, ਦਵਾਈ ਸਾਰਾ ਆਪੇ ਕਰਨ ਲਾ ਆਉਂਦੇ ਨੇ। ਕੋਈ ਐਂ ਨਹੀਂ ਹੈਗਾ ਵੀ ਬੰਦਾ ਹੀ ਹੋਵੇ ਘਰੇ, ਹੈ ਨਾ। ਵਧੀਆ ਨੇ ਵਿਚਾਰੇ, ਕਾਫੀ ਟਾਈਮ ਤੋਂ ਸਾਨੂੰ ਜਾਣਦੇ ਨੇ। ਅਤੇ ਚਲੋ ਜੀ, ਅੱਜ ਵਾਲਾ ਬਲੌਗ ਆਪਣਾ ਸੈਫੀ ਦੇ ਨਾਲ ਹੋ ਗਿਆ ਸ਼ੁਰੂ ਸਾਰਾ ਅਤੇ ਐਂਡ we ਸੈਫੀ 'ਤੇ ਹੋ ਗਿਆ। ਹੁਣ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।